ਬਾਈ, KanganaRanaut ਦੇ ਥੱਪੜ ਕਿਉਂ ਮਾਰਿਆ, ਤੁਹਾਨੂੰ ਆਪਾਂ ਦੱਸਦੇ ਹਾਂ। ਉਹ ਭੈਣ ਦਾ ਕਹਿਣਾ ਗਾ, ਕਹਿੰਦੀ ਮੈਂ ਥੱਪੜ ਤਾਂ ਮਾਰਿਆ, ਜਦੋਂ ਕਿਸਾਨ ਅੰਦੋਲਨ ਚੱਲਦਾ ਸੀ ਨਾ, ਇਹਨੇ ਇਲਜ਼ਾਮ ਲਾਇਆ ਸੀਗਾ ਵੀ ਜਿਹੜੀਆਂ ਉੱਥੇ ਮਾਈਆਂ ਗਈਆਂ ਹੋਈਆਂ ਨੇ, 100-100 ਰੁਪਏ ਦਿਹਾੜੀ ਕਰਕੇ ਵਿਕ ਕੇ ਗਈਆਂ ਹੋਈਆਂ ਨੇਗੀਆਂ। ਇਹ ਕਹਿੰਦੀ ਉਹਦੇ ਵਿੱਚ ਮੇਰੀ ਮਾਂ ਬੈਠੀ ਤੀ, ਮੇਰੀ ਮਾਂ ਗਈ ਹੋਈ ਤੀ। ਕਹਿੰਦੀ ਇਹਨੇ ਉਹ ਚੀਜ਼ ਬੋਲੀ ਕਿਵੇਂ? ਵੀਡੀਓ ਸ਼ੇਅਰ ਕਰੋ ਬਈ, ਉਹਨਾਂ ਤੱਕ, ਲੋਕਾਂ ਤੱਕ ਪਹੁੰਚਾਓ, ਪੰਜਾਬ ਦੇ ਲੋਕਾਂ ਤੱਕ, ਬਾਹਰਲੇ ਤੱਕ ਵੀ ਜਾ ਕੇ ਪਤਾ ਲੱਗੇ ਵੀ ਕਿਉਂ ਥੱਪੜ ਮਾਰਿਆ। ਅੱਧੇ ਬਹੁਤ ਲੋਕਾਂ ਨੂੰ ਪਤਾ ਨਹੀਂਗਾ ਵੀ ਕਿਉਂ ਥੱਪੜ ਮਾਰਿਆ, ਜ਼ਰੂਰ ਪਹੁੰਚਾਓ। ਉਹ ਕਹਿੰਦੀ ਤਾਂ ਮਾਰਿਆ, ਤੂੰ ਇਲਜ਼ਾਮ ਲਾਇਆ ਸਾਡੇ ਮਾਵਾਂ ਨੂੰ ਇੰਨਾ ਗਲਤ ਬੋਲਦੀ, ਕਹਿੰਦੀ 100-100 ਚ ਵਿਕ ਕੇ ਆਈਆਂ ਹੋਈਆਂ ਨੇ, ਕਹਿੰਦੀ ਉਹਦੇ ਵਿੱਚ ਮੇਰੀ ਮਾਂ ਬੈਠੀ ਤੀ, ਤੇਰੀ ਜੁਰਤ ਕਿਵੇਂ ਹੋਈ ਕਹਿੰਦੀ ਬੋਲਣ ਦੀ, ਤਾਂ ਥੱਪੜ ਮਾਰਿਆ ਬਈ ਉਹਨੇ। ਉਹਦਾ ਕੀ ਚੱਕਰ, ਪਰ ਦੇਖੋ ਕਿੰਨਾ ਬੋਲਦੀ ਅੰਦੋਲਨ ਦੇ ਵਿੱਚ, ਕੋਈ ਕੁਛ ਨਹੀਂ ਕਰ ਸਕਿਆ। ਪਰ ਜਦੋਂ ਟਾਈਮ ਆਉਂਦਾ, ਪਰਮਾਤਮਾ ਲੈ ਕੇ ਆਉਂਦਾ, ਐ ਨਹੀਂ ਪਤਾ ਕਿੱਥੇ ਜਾ ਕੇ ਥੱਪੜ ਪਵਾਵੇ। ਦੇਖੋ, ਬਦਲਾ ਤਾਂ ਲੈਤਾ ਗਿਆ ਨਾ। ਇਹ ਕਹਿੰਦੀ ਮੇਰਾ ਕੋਈ ਕੁਛ ਨਹੀਂ ਕਰ ਸਕਦਾ। ਜੇ ਬੰਦੇ ਆਪਣੇ ਚਲੋ ਹਨਾ ਨਹੀਂ ਕਰ ਸਕਦਾ, ਫਿਰ ਭੈਣ ਨੇ ਬਦਲਾ ਲੈ ਲਿਆ, ਥੱਪੜ ਮਾਰ ਕੇ ਲੈ ਲਿਆ। ਥੱਪੜ ਮਾਰਿਆ, ਚਾਹੇ ਕੁਛ ਮਰਜ਼ੀ ਕਰਤਾ ਬਾਈ, ਬਦਲਾ ਤਾਂ ਬਦਲਾ ਹੀ ਆ। ਜਿੰਨਾ ਇਹ ਬੋਲੀ ਤੀ, ਉਹਦੇ ਕੰਨ ਤੇ ਜਿਹੜਾ ਉਹਦਾ ਉਹ ਤੀਗਾ ਹੰਕਾਰ ਤੀ, ਇੱਕ ਥੱਪੜ ਨੇ ਚੂਰ ਚੂਰ ਕਰਤਾ। ਇੰਨੀਆਂ ਗੱਲਾਂ ਦਾ ਜਵਾਬ ਉਹਨੇ ਇੱਕ ਭੈਣ ਨੇ ਥੱਪੜ 'ਚ ਦੇਤਾ। ਇਹ ਤਾਂ ਕਿਹਾ ਉਹਨੇ, ਭੈਣ ਦਾ ਬਿਆਨ ਆਇਆ, ਉਹ ਕਹਿੰਦੀ ਮੈਂ ਤਾਂ ਮਾਰਿਆ ਬਾਈ, ਸਾਡੀਆਂ ਮਾਵਾਂ ਨੂੰ ਇੰਨਾ ਗਲਤ ਕਿਵੇਂ ਬੋਲ ਸਕਦੀ ਆ? ਉਹ ਵਿਕ ਕੇ ਨਹੀਂ ਗਈਆਂ ਹੋਈਆਂ ਤੀਆਂ, ਸਾਡੇ ਹੱਕ ਲੈਣ ਗਈਆਂ ਹੋਈਆਂ ਤੀਆਂ। ਉਹ ਵੀ ਮੇਰੀ ਮਾਂ ਤੀਗੀ, ਇੱਥੇ ਮੈਂ ਡਿਊਟੀ ਬੇਸ਼ੱਕ ਕਰਦੀ ਹਾਂ, ਪਰ ਪਿੱਛੇ ਮੇਰੀ ਮਾਂ ਗੀ, ਅਸੀਂ ਊਈਂ ਨਹੀਂ 100-100 ਤੇ ਵਿਕਦੀਆਂ ਇੱਥੇ। ਉਹ ਕਹਿੰਦੀ ਇਹ ਅੱਤਵਾਦ ਨੇ, ਉੱਥੇ ਵੀ ਕਹਿੰਦੀ ਇਹਦਾ ਕਹਿੰਦੀ ਅੱਤਵਾਦ ਕਹਿੰਦੇ ਪੰਜਾਬ 'ਚ ਫੈਲ ਰਿਹਾ ਹਜੇ ਵੀ ਦੇਖੋ। ਪਰ ਐਂ ਆ ਬਈ ਕੋਈ ਵੀ ਸਮਾਂ ਪਾ ਕੇ ਹਨਾ ਚੀਜ਼, ਉਹਦਾ ਬਦਲਾ ਤਾਂ ਪੰਜਾਬ ਦੇ ਲੋਕ ਲਈ ਲੈਂਦੇ ਨੇ, ਜੇ ਮਰਜ਼ੀ ਲਈ ਜਾਣ। ਪਰ ਉਹ ਭੈਣ ਨੂੰ ਬਹੁਤ ਦਿਲੋਂ ਸਲੂਟ ਆ, ਜਿਹਨੇ ਚੀਜ਼ ਦਾ ਬਦਲਾ ਲੈਤਾ ਗਾ, ਉਹ ਦਿਲੋਂ ਦਿਲੋਂ ਧੰਨਵਾਦ ਭੈਣ ਦਾ। ਕਿਉਂਕਿ ਵੀਰੇ ਇਹ ਜਿਗਰੇ ਵਾਲੇ ਹਨਾ ਜੋ ਕੁਛ ਵੀ ਆ ਪੰਜਾਬ ਦੇ ਵਿੱਚ ਜੰਮਦੇ ਨੇਗੇ। ਇਹ ਖੂਨ ਹੀ ਬਾਗੀ ਆ ਚੰਦਰਾ, ਕੀ ਕਰੀਏ, ਕਹਿਣਾ ਕਿਸੇ ਦੇ ਵੱਸ ਦੀ ਗੱਲ ਨਹੀਂ, ਉਹ ਭੈਣ ਦੇ ਵੱਸ ਦੀ ਗੱਲ ਵੀ ਨਹੀਂ ਹੈਗੀ ਹਨਾ ਵੀ ਜਿਹਨੇ ਥੱਪੜ ਮਾਰਿਆ, ਕਿਉਂਕਿ ਖੂਨ ਹੀ ਅੰਦਰੋਂ ਉਬਾਲੇ ਮਾਰਦਾ ਬਾਈ। ਠੀਕ ਹੈ, ਜਿਹਨੂੰ ਕੇਰਾਂ ਗੱਲ ਚੁੱਭ ਗਈ, ਉਹ ਕਿਤੇ ਮਰਜ਼ੀ ਹੋਵੇ, ਉਹਨੇ ਬਦਲਾ ਲਈ ਲੈਣਾ। ਥੱਪੜ ਲਾ ਕੇ ਲੈ ਲੇ, ਚਾਹੇ ਇਦੂੰ ਪਹਿਲਾਂ ਜਿਵੇਂ ਬਦਲੇ ਲੈਤੇ ਗਏ ਨੇ, ਆਪਣੇ ਪੰਜਾਬੀਆਂ ਨੇ ਲੈਤੇ ਨੇਗੇ, ਜਿਵੇਂ ਮਰਜ਼ੀ ਲਾ ਲਓ ਬਾਈ, ਉਹ ਤਾਂ ਲਈ ਲੈਣਾ। ਪਰਮਾਤਮਾ ਕਿਸੇ ਰੂਪ ਦੇ ਵਿੱਚ ਜਾ ਕੇ ਹੰਕਾਰ ਪੰਜਾਬੀਆਂ ਤੋਂ ਤੁੜਵਾਈ ਦਿੰਦਾ ਅਗਲੇ ਦਾ, ਤੁੜਵਾਉਂਦਾ ਵੀ ਪੰਜਾਬੀਆਂ ਤੋਂ। ਦੇਖੋ ਰੱਬ ਦੀ ਕਿਰਪਾ ਪੰਜਾਬ ਦੇ ਲੋਕਾਂ ਤੋਂ ਨਾ, ਇਹ ਜਿਹੜਾ ਹੰਕਾਰ ਤੋੜਨ ਦਾ ਜਿਹੜਾ ਰੁਤਬਾ ਗਾ, ਉਹ ਪੰਜਾਬੀਆਂ ਕੋਲ ਹੀ ਆ, ਹੋਰ ਕਿਸੇ ਕੋਲ ਨਹੀਂ ਹੈਗਾ। ਇਹ ਹੰਕਾਰ ਕਰਦੀ ਨਾ, ਉੱਥੇ ਬੈਠੀ ਐਂ ਬੋਲਦੀ ਤੀ, ਚਵਲ ਚਵਲ ਬੋਲਦੀ ਤੀ, ਆਹ ਮਾਰਿਆ ਚਕਨਾ ਚੂਰ ਕਰਤਾ ਉਹਦਾ ਹੰਕਾਰ। ਹੋਰਾਂ ਭਰਾਵਾਂ ਤੱਕ ਵੀਡੀਓ ਸ਼ੇਅਰ ਜ਼ਰੂਰ ਕਰਿਓ, ਪਹੁੰਚਾਵੋ ਬਾਈ, ਕਿਉਂ ਥੱਪੜ ਮਾਰਿਆ ਯਾਰ। ਬੜਾ ਮਨ ਖੁਸ਼ ਹੋਇਆ। ਹੁਣ ਉਹ ਰਿੰਗਦੀ ਫਿਰਦੀ ਆ, ਪਿੱਟਦੀ ਫਿਰਦੀ ਆ, ਹੈਨਾ। ਕਹਿੰਦੀ ਇਹ ਜਿਹੜੀ ਥੱਪੜ ਦੀ ਗੂੰਜ ਆ, ਕਹਿੰਦੀ ਬਹੁਤ ਦੂਰ ਤੱਕ ਜਾਊ। ਹੁਣ ਜਿੱਥੇ ਮਰਜ਼ੀ ਪਹੁੰਚਾ, ਹੁਣ ਸਾਨੂੰ ਕੀ ਆ, ਜੇ ਤੇਰਾ ਹੰਕਾਰ ਤੇ ਉਹਦਾ ਤੋੜਤਾ ਉਸ ਭੈਣ ਨੇ। ਇਹ ਜਿਗਰਿਆਂ ਵਾਲੀਆਂ ਭੈਣਾਂ, ਵੀਰ, ਸਿੱਖ ਨੌਜਵਾਨ ਕੋਈ ਵੀ ਆ, ਇਹ ਬਾਗੀ ਖੂਨ ਪੰਜਾਬ ਦੇ ਵਿੱਚ ਹੀ ਆ ਵੀਰੇ, ਇਹ ਬਾਹਰ ਕਿਤੇ ਕੁਛ ਨਹੀਂ ਹੈਗਾ।